ਵਾਲੇ ਸੰਤ ਸਿਪਾਹੀ ਜਿਹੜੇ ਸੁੱਤੀ ਕੌਮ ਜਗਾਈ, ਭਿੰਡਰਾਂਵਾਲੇ ਸੰਤ ਸਿਪਾਹੀ ਜਿਹੜੇ ਸੁੱਤੀ ਕੌਮ ਜਗਾਈ, ਬੋਲੇ ਸੋ ਨਿਹਾਲ।
ਪਿੱਛੇ ਆ ਯਾਰ,
ਉਹ ਪਿੱਛੇ ਆ ਜਾ ਓਏ, ਸਿੰਘ ਜੀ khalsa ਭਿੰਡਰਾਂ ਵਾਲੇ ਜਿੰਦਾਬਾਦ, ਸੰਤ ਬਾਬਾ ਜਰਨੈਲ ਸਿੰਘ ਜੀ khalsa ਭਿੰਡਰਾਂ ਵਾਲੇ ਜਿੰਦਾਬਾਦ, ਭਿੰਡਰਾਂ ਵਾਲੇ ਸੰਤ ਸਿਪਾਹੀ ਜਿਹਨੇ ਸੁੱਤੀ ਕੌਮ ਜਗਾਈ, ਭਿੰਡਰਾਂ ਵਾਲੇ ਸੰਤ ਸਿਪਾਹੀ ਜਿਹਨੇ ਸੁੱਤੀ ਕੌਮ ਜਗਾਈ, ਬੋਲੇ ਸੋ ਨਿਹਾਲ।
ਪਿੱਛੇ
ਸੰਤ ਭਿੰਡਰਾਂਵਾਲਿਆਂ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸੰਤ ਜਰਨੈਲ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਤ ਭਿੰਡਰਾਂਵਾਲਿਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸੰਤ ਜਰਨੈਲ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬੋਲੇ ਸੋ ਨਿਹਾਲ। ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ।
ਕੀ ਕਹਿੰਦੇ ਬਾਈਟ ਦਾ?
ਝੂਲ ਤੇ ਨਿਸ਼ਾਨ ਰਹੇ ਸੰਤ ਮਹਾਰਾਜ ਦੇ, ਝੂਲ ਤੇ ਨਿਸ਼ਾਨ ਰਹੇ ਸੰਤ ਮਹਾਰਾਜ ਦੇ, ਝੂਲ ਤੇ ਨਿਸ਼ਾਨ ਰਹੇ ਸੰਤ ਮਹਾਰਾਜ ਦੇ।
ਭਿੰਡਰਾਂ ਵਾਲੇ ਜਿੰਦਾਬਾਦ, ਜਿੰਦਾਬਾਦ, ਬੋਲੇ ਸੋ ਨਿਹਾਲ।
ਹੋਰ ਠੀਕ ਠਾਕ ਹੋ ਸਾਰੇ? ਆਓ ਪਿੱਛੇ ਆਏ ਆਪਾਂ। ਤੁਹਾਡਾ ਜੋ ਵੀ ਹੈਗਾ, ਤੁਹਾਡਾ ਮਨ ਜੋ ਵੀ ਚੀਜ਼ ਹੈਗੀ ਹੈ, ਜੋ ਵੀ ਆਪਣਾ ਸਾਨੂੰ ਵੀ ਪਤਾ ਜਿਹੜੀ ਚੀਜ਼ ਗਲਤ ਹੋਈ ਆ, ਜੋ ਵੀ ਹੈ, ਆਪਾਂ ਤੁਹਾਡਾ ਮੈਸੇਜ ਜਿਹੜਾ ਸਰਕਾਰ ਤੱਕ ਪਹੁੰਚਾਵਾਂਗੇ ਆਪਣੇ ਸੀਨੀਅਰ
ਪਿੱਛੇ ਹੋ ਜਾ ਯਾਰ ਸਿੰਦੇ।
ਉਹ ਆਈਡੀ ਥੱਲੇ ਕਰੋ ਸਵੇਰਾ।
ਤੁਸੀਂ ਜੋ ਹੈਗਾ ਉਹ ਸਾਨੂੰ ਦਿਓ ਤੇ ਆਪਾਂ ਉਸ ਹਿਸਾਬ ਨਾਲ ਜਿਹੜੀ ਆ ਕਾਰਵਾਈ।
ਭੈਣ ਵਿੱਚ ਲੈ ਕੇ
ਸਰ, ਸਾਡਾ ਜਿਹੜਾ ਵੀ ਬਕਾਇਦਾ ਜਿਹੜਾ ਇਹ ਘਟਨਾਵਾਂ ਜਿਹੜੀਆਂ ਵਾਪਰੀਆਂ, ਉਹਦੇ ਵਿਰੋਧ ਦੇ ਵਿੱਚ ਅਸੀਂ ਬਕਾਇਦਾ ਸਟੇਟਮੈਂਟ ਦੇ ਕੇ ਸ਼ਾਂਤਮਈ ਤਰੀਕੇ ਜਾਣ ਦਾ ਉੱਥੇ ਸਾਡਾ ਜਿਹੜਾ ਆ ਫੈਸਲਾ ਸੀ, ਉਹ ਆਪਾਂ ਉੱਥੇ ਜਾ ਕੇ ਪ੍ਰਦਰਸ਼ਨ ਬਾਰਡਰ ਤੇ ਕਰਨਾ ਚਾਹੁੰਦੇ ਹਾਂ। ਸਾਡਾ ਪ੍ਰਸ਼ਾਸਨ ਦੇ ਜ਼ਿਲ੍ਹੇ ਪ੍ਰਸ਼ਾਸਨ ਨਾਲ ਸਾਡਾ ਕੋਈ ਮਤਲਬ ਅਸੀਂ ਕਿਸੇ ਤਰੀਕੇ ਦੇ ਨਾਲ ਹਾਂਜੀ, ਬਿਲਕੁਲ ਬਿਲਕੁਲ।
ਤੁਹਾਡੇ ਆਪ ਪ੍ਰਸ਼ਾਸਨ ਦੇ ਇਹਨਾਂ ਨਹੀਂ ਮੈਸੇਜ ਸ਼ੁਰੂ ਹੋ ਗਿਆ, ਜਿੱਥੇ ਤੱਕ ਪਹੁੰਚਣਾ ਉੱਥੇ ਤੱਕ ਪਹੁੰਚ ਗਿਆ।
ਨਹੀਂ।
ਜੋ ਸਾਡੇ ਕਰਨ ਦਾ ਉਹ ਅਸੀਂ ਤਾਂ
ਨਹੀਂ, ਅਸੀਂ ਜੋ ਹਿਮਾਚਲ ਜਿਹੜੀ ਗਵਰਨਮੈਂਟ ਆ, ਅਸੀਂ ਜਿਹੜੇ ਉਹਦੇ ਵਿਰੋਧ ਦੇ ਵਿੱਚ ਇਹ ਪ੍ਰਦਰਸ਼ਨ ਜਿਹੜਾ ਕਰਨ ਉੱਥੇ ਜਾ ਰਹੇ ਹਾਂ। ਨਾ ਸਾਡਾ ਜਿਹੜਾ ਹੁਣ ਸਾਨੂੰ ਜੋ ਦਿਸ ਰਿਹਾ ਹੈ, ਇਹ ਸਾਰਾ ਜਿਹੜਾ ਪੰਜਾਬ ਗਵਰਨਮੈਂਟ ਦਾ ਸਾਨੂੰ ਸ਼ੜਯੰਤਰ ਲੱਗਦਾ ਆ। ਜੋ ਹਿਮਾਚਲ ਗਵਰਨਮੈਂਟ ਜੋ ਉੱਥੇ ਦੀਆਂ ਸਟੇਟਮੈਂਟਾਂ ਆ ਰਹੀਆਂ, ਚਾਹੇ ਉੱਥੇ ਦੇ ਮੁੱਖ, ਪਲੀਜ਼ ਪਲੀਜ਼ ਪਲੀਜ਼, ਜੋ ਉੱਥੇ ਦੀ ਹਿਮਾਚਲ ਗਵਰਨਮੈਂਟ ਦੇ ਜੋ ਉੱਥੇ ਆਰਗੂਮੈਂਟ ਚਾਹੇ ਗਵਰਨਮੈਂਟ ਦੇ ਆ ਰਹੇ, ਚਾਹੇ ਬੀਜੇਪੀ ਸਰਕਾਰ ਦੇ ਆ ਰਹੇ, ਉਹ ਸਾਰੇ ਹਿੰਦੂਤਵਾਂ ਨੂੰ ਉੱਥੇ ਬਹੁਤ ਗਿਣਤੀ ਨੂੰ ਹਿੰਦੂਆਂ ਨੂੰ ਖੁਸ਼ ਕਰਨ ਵਾਲੇ ਰਹੇ ਆ।
ਤੁਹਾਡੇ ਨਾਲ ਆ।
ਤੇ ਇਹਦੇ ਵਿੱਚ ਜਿਹੜੀ ਆਹ ਤੁਹਾਡੀ ਪੂਰੇ ਦੇਸ਼ ਅੰਦਰ ਇਹੋ ਕੁਛ ਹੀ ਚੱਲ ਰਿਹਾ ਆ, ਤੇ ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਹਦੇ ਖਿਲਾਫ ਜਿਹੜਾ ਜੋ ਸਾਡਾ ਸੰਵਿਧਾਨਕ ਹੱਕ ਹੈ, ਉਹ ਬਿਲਕੁਲ ਅਸੀਂ ਆਪਣਾ ਪ੍ਰੋਟੈਸਟ ਜਿਹੜਾ ਉਹ ਉੱਥੇ ਜਾ ਕੇ ਆਪਾਂ ਕਰਨਾ ਆ, ਤੇ ਅਸੀਂ ਉਹ ਆਪਣੀ ਜਿਹੜੀ ਗੱਲ ਤੇ
ਸ਼ਾਂਤਮਈ ਨਾਲ ਕਰਾਂਗੇ। ਮੇਰੀ ਬੇਨਤੀ ਸੁਣੋ, ਸਾਡੀ ਬੇਨਤੀ ਸੁਣੋ।
ਬਿਲਕੁਲ ਪੀਸਫੁਲ ਆ ਸਰ, ਪੀਸਫੁਲ ਆ ਆਪਣੇ ਤੇ
ਸਿਰਫ ਕੁਝ ਬੰਦਿਆਂ ਕਰਕੇ
ਸਾਨੂੰ ਪਤਾ ਤੁਸੀਂ
ਹਾਂਜੀ, ਸ਼ਾਂਤਮਈ
ਸੁਣੋ,
ਪੀਸਫੁਲ ਹੈਗੇ ਹੋ, ਸਾਰੇ ਸਿਆਣੇ ਬੰਦੇ ਹੈਗੇ ਹੋ, ਠੀਕ ਹੈ
ਆਪਣਾ,
ਕੁਝ ਬੰਦਿਆਂ ਕਰਕੇ
ਜੀ।
ਬਿਲਕੁਲ ਜੀ, ਸ਼ਾਂਤਮਈ।
ਉੱਥੇ ਗੱਲ ਹੋਈ।
ਪਰ ਜਿਹੜਾ ਹੈਗਾ
ਉਹਨਾਂ ਨੇ ਆਪਣੀ ਗੱਲ ਪਾਰਲੀਮੈਂਟ,
ਦੇਖੋ ਸਰ, ਇੱਕ ਮਿੰਟ
ਆ ਜੋ ਆਪਣਾ ਦੇਣਾ ਆ,
ਉਹਨਾਂ ਨੇ ਆਪਣੀ ਪਾਰਲੀਮੈਂਟ 'ਚ ਗੱਲ ਲਿਆਂਦੀ।
ਸਰ, ਸਾਡਾ ਨਾ ਦੇਖੋ, ਇੱਕ ਮਿੰਟ, ਸਾਡਾ ਸੰਵਿਧਾਨਿਕ ਇਹ ਰਾਈਟ ਆ ਪ੍ਰੋਟੈਸਟ ਦਾ, ਠੀਕ ਹੈ ਨਾ ਜੀ?
ਕਿੰਨੇ ਵੀ ਪਿੱਛੇ ਆ ਯਾਰ ਥੋੜੇ।
ਜਿਹੜੀ ਗੱਲ ਦੂਜੀ, ਜਦੋਂ ਆਪਾਂ ਕੱਲ ਵੀ ਬੈਠੇ ਹੋ ਆ, ਕੱਲ ਅਸੀਂ ਬੈਠੇ ਸੀ।
ਜਿਹੜਾ ਲਾਅ ਐਂਡ ਆਰਡਰ ਦੀ ਪ੍ਰੋਬਲਮ ਆਵੇ, ਉਹ ਅਸੀਂ ਬਾਹਰ ਨਹੀਂ ਨਾ ਹੈਗਾ ਆ, ਠੀਕ ਹੈ ਜੀ?
ਨਹੀਂ, ਦੇਖੋ, ਉਹ ਨਹੀਂ ਹੋਣ ਦਵਾਂਗੇ।
ਨਹੀਂ,
ਅਸੀਂ
ਨਹੀਂ, ਉਹ ਨਹੀਂ ਆਊਗਾ
ਬਿਲਕੁਲ ਕੋਈ ਲਾਅ ਐਂਡ ਆਰਡਰ
ਤੁਹਾਨੂੰ ਕਿਹਾ ਅਮਨਮਈ
ਬਿਲਕੁਲ, ਸਾਡਾ
ਬਿਲਕੁਲ ਹੈ ਨਹੀਂ, ਬਿਲਕੁਲ
ਤਰੀਕੇ ਨਾਲ ਅਸੀਂ
ਮਕਸਦ ਹੀ ਹੈ ਨਹੀਂਗਾ ਜੀ।
ਲਾਅ ਐਂਡ ਆਰਡਰ ਦੀ ਸਾਡਾ ਕੋਈ
ਪ੍ਰੋਟੈਸਟ ਕਰਾਂਗੇ।
ਅੱਜ ਤੁਸੀਂ ਕਰ ਰਹੇ ਹੋ, ਕੱਲ ਨੂੰ ਉਹ ਕਰੂਗੇ, ਪਰਸੋਂ ਨੂੰ ਫਿਰ
ਨਹੀਂ ਕਰੇ ਹੋ ਹੀ ਰਿਹਾ, ਇਹ ਤਾਂ
ਨਹੀਂ ਨਹੀਂ,
ਤੁਸੀਂ ਕਰ ਲਓਗੇ, ਇਹ ਤਾਂ
ਹੋਣਾ ਹੀ ਆ।
ਸੁਣੋ, ਉਹ ਕਰੀ ਜਾ ਰਹੇ ਆ
ਅਸੀਂ ਜਾਮ ਦੀ ਗੱਲ ਕੀਤੀ ਸੀ। ਅਸੀਂ ਤੁਹਾਨੂੰ ਕਿਹਾ ਸੀ ਜਾਮ ਦਾ ਅਸੀਂ ਇੱਕ ਸਾਈਡ ਤੇ ਖੜੇ ਹੋ ਕੇ ਅਸੀਂ ਪ੍ਰੋਟੈਸਟ ਕਰਾਂਗੇ। ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ। ਤੁਸੀਂ ਇਹ ਦੇਖੋ, ਹਿਮਾਚਲ ਵਿੱਚ ਜਿਹੜੇ ਸ਼ਰਾਰਤੀ ਅਨਸਰਾਂ ਨੇ ਇਹ ਕੁਝ ਕੀਤਾ ਨਾ, ਉਹਨਾਂ ਤੇ ਪਰਚੇ ਦਰਜ ਹੋਣ ਦੀ ਬਜਾਏ, ਉਹਨਾਂ ਨੂੰ ਜੇਲ੍ਹਾਂ 'ਚ ਡੱਕਣ ਦੀ ਬਜਾਏ, ਹਿਮਾਚਲ ਦੀ ਜਿਹੜੀ ਸਰਕਾਰ ਆ, ਵਿਧਾਨ ਸਭਾ ਦੇ ਵਿੱਚ ਉਹਨਾਂ ਦੇ ਨਾਲ ਖੜੇ ਹੋ ਕੇ ਉਹਨਾਂ ਨੂੰ ਪ੍ਰੋਟੈਕਟ ਕਰ ਰਹੀ ਆ ਔਰ ਕਹਿ ਰਹੀ ਆ ਪੰਜਾਬ ਦੇ ਸੀਐਮ ਨਾਲ ਅਸੀਂ ਗੱਲ ਕਰਾਂਗੇ ਕਿ ਜਿਹੜਾ ਪੰਜਾਬ ਦਾ ਸੀਐਮ ਆ ਉਹ ਸਾਨੂੰ ਜਵਾਬ ਦੇਵੇ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾ\ਲਿਆਂ ਦੇ ਜਿਹੜੇ ਝੰਡੇ ਆ ਉਹ ਨਹੀਂ ਲੱਗ ਸਕਦੇ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਆ ਕਿ ਕਿਹੜੇ ਕਾਨੂੰਨ ਦੇ ਵਿੱਚ ਇਹ ਲਿਖਿਆ, ਸੰਵਿਧਾਨ ਦੀ ਕਿਹੜੀ ਧਾਰਾ 'ਚ ਇਹ ਗੱਲ ਲਿਖਿਓ ਆ ਕਿ ਸੰਤ ਜਿਹੜੇ ਜਰਨੈਲ ਸਿੰਘ ਭਿੰਡਰਾਂ ਵਾਲੇ ਆ, ਉਹਨਾਂ ਦੇ ਜਿਹੜੇ ਝੰਡੇ ਆ ਸਾਡੇ ਸਿੱਖ ਸ਼ਰਧਾਲੂ ਜਿਹੜੇ ਲਾ ਕੇ ਇੰਡੀਆ 'ਚ ਕਿਤੇ ਵੀ ਨਹੀਂ ਜਾ ਸਕਦੇ? ਤੇ ਜਿਹੜਾ ਸਾਡਾ ਰਾਈਟ ਆ ਪ੍ਰੋਟੈਸਟ ਦਾ, ਉਹ ਤਾਂ ਜਿਹੜਾ ਸਾਡਾ ਹੱਕ ਵਾ, ਉਹ ਅਸੀਂ ਕਰਾਂਗੇ।
ਜਾਂ ਸੰਤਾਂ ਦੇ ਉੱਪਰ।
ਬਾਕੀ ਰਹੀ ਗੱਲ ਬਾਈ, ਇੱਕ ਮਿੰਟ, ਜਿਹੜੇ ਭਿੰਡਰਾਂ ਵਾਲੇ ਸੰਤਾਂ ਨੂੰ ਜਿਹੜੇ ਅੱਤਵਾਦੀ ਕਹਿੰਦੇ ਆ, ਅਸੀਂ ਕਹਿੰਦੇ ਆ ਵੀ ਇੰਦਰਾ ਗਾਂਧੀ ਜ਼ਾਲਮ ਜਿਸ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ, ਉਹ ਅੱਤਵਾਦੀ ਸੀਗੀ। ਉਹਨੇ ਇੱਕ ਸਿੱਖ ਕੌਮ ਜਿਹੜੀ ਬਹੁਤ ਹੀ ਸ਼ਾਂਤਮਈ ਕੌਮ ਆ, ਬਿਲਕੁਲ ਪੀਸਫੁਲੀ, ਜਿਹਨੇ ਦੇਸ਼ ਦੀ ਆਜ਼ਾਦੀ ਲਈ 90% ਤੋਂ ਵੱਧ ਕੁਰਬਾਨੀਆਂ ਜਿਹਨੇ ਕੀਤੀਆਂ ਉਸ ਦੇਸ਼ ਦੇ ਵਿੱਚ। ਇਸ ਦੇਸ਼ ਆਪਾਂ ਮੀਡੀਆ ਨੂੰ ਕਹਿਣਾ ਚਾਹੁੰਦੇ ਆ, ਇਹ ਦੇਖੋ ਇਸ ਦੇਸ਼ ਦੇ ਅੰਦਰ ਕੀ ਹੋ ਰਿਹਾ। ਹਜੇ ਕੱਲ੍ਹ ਜਿਹੜੀ ਹੋਲੀ ਹੋ ਕੇ ਹਟੀ ਆ, ਕਿਸ ਤਰੀਕੇ ਦੇ ਨਾਲ ਮਸਜਿਦਾਂ ਨੂੰ ਢੱਕ ਕੇ ਕਿੰਨਾ ਜ਼ਬਰ ਜਿਹੜਾ ਆ ਉਹ ਜ਼ੁਲਮ ਜਿਹੜਾ ਕੀਤਾ ਜਾ ਰਿਹਾ ਇਸ ਦੇਸ਼ ਦੇ ਅੰਦਰ। ਔਰ ਕਿਸੇ ਨੂੰ ਵੀ ਜਿਹੜਾ ਹੋਰ ਐਸਸੀ, ਐਸਟੀ, ਓਬੀਸੀ ਤੇ ਮਿਨੋਰਟੀ ਨੂੰ ਇਸ ਦੇਸ਼ ਦੇ ਅੰਦਰ ਕੋਈ ਹੱਕ ਹਕੂਕ ਜਿਹੜਾ ਨਾ ਆਪਣਾ ਕੋਈ ਪ੍ਰੋਟੈਸਟ ਕਰਨ ਦਾ। ਜਿਹੜੇ ਸੰਵਿਧਾਨਕ ਸਾਡੇ ਜਿਹੜੇ ਵੀਰ ਜਿਹੜੇ ਡਾਕਟਰ ਅੰਬੇਡਕਰ ਦਾ ਸੰਵਿਧਾਨ ਦੀਆਂ ਗੱਲਾਂ ਕਰਦੇ, ਅੱਜ ਅਸੀਂ ਉਹਨਾਂ ਵੀਰਾਂ ਨੂੰ ਪੁੱਛਣਾ ਚਾਹੁੰਦੇ ਆ, ਅਸੀਂ ਆਪਣੇ ਡਾਕਟਰ ਅੰਬੇਡਕਰ ਦਾ ਜਿਹੜਾ ਸੰਵਿਧਾਨਕ ਜਿਹੜਾ ਸਾਡਾ ਹੱਕ ਆ ਪ੍ਰਦਰਸ਼ਨ ਕਰਨ ਦਾ।